ਮੰਗਾਂ ਨੇ ਨਾ, ਇੱਕ ਤਾਂ ਵੱਡੀ ਮੰਗ ਹੈ ਸਾਡੀ ਹੈ ਅਮ, ਜਿਹੜੀ ਪਰਾਲੀ ਵਾਲੀ, ਸਾਨੂੰ ਇਸ ਐਕਟ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਹਾਂਜੀ।
ਬਿਲਕੁਲ, ਪਰਾਲੀ ਦੀ ਮੰਗ ਵੀ ਜ਼ਿਆਦਾ ਹੈ ਕਿ ਨੌਜਵਾਨ ਵੀ ਹੈਗੇ ਨੇ ਤੇ ਪੈਦਲ ਜਾ ਰਹੇ ਆ।
ਹਾਂਜੀ, ਪੈਦਲ ਜਾਵਾਂਗੇ ਜੀ ਅੱਗੇ ਤੱਕ ਰਸਤੇ।
ਕਿੱਥੋਂ ਆਏ ਆ?
ਪਟਿਆਲੇ ਤੋਂ ਆਏ, ਅਲੀਪੁਰ ਪਿੰਡ ਹੈ ਜੀ ਆਪਣਾ। ਹਾਂਜੀ।
ਤੇ ਪਟਿਆਲੇ ਤੋਂ ਆਏ ਆ ਤੇ ਪੈਦਲ ਜਾ ਰਹੇ ਆ ਸ਼ੰਭੂ ਬਾਰਡਰ।
ਹਾਂਜੀ, ਸ਼ੰਭੂ ਬਾਰਡਰ। ਟਰਾਲੀ ਹੈ ਸਾਡੇ ਕੋਲ ਹੁਣ, ਮਤਲਬ ਇੱਥੋਂ ਤੁਰ ਕੇ ਆਏ ਹਾਂ, ਥੋੜ੍ਹੇ ਜਿਹੇ ਅੱਗੇ ਤੱਕ ਜਾਵਾਂਗੇ ਜੀ।
ਤੇ ਅੱਗੇ ਕਿੰਨਾ ਕਿੰਨਾ ਕਿ ਲੰਬਾ ਲੱਗਦਾ ਤੁਹਾਨੂੰ ਕਿ ਜਿਹੜਾ ਹੈਗਾ ਟਰਾਲੀਆਂ ਹੋਰ ਕਿੰਨੀਆਂ ਆ ਰਹੀਆਂ ਪਿੱਛੇ?
ਆ ਪਿੱਛੇ ਤਾਂ ਬਹੁਤ ਟਰਾਲੀਆਂ ਆ ਰਹੀਆਂ ਨੇ ਜੀ, ਬਹੁਤ ਇਕੱਠ ਹੈ ਜੀ। ਹਾਂ, ਘੱਟੋ ਘੱਟ ਪੰਜ ਸੱਤ ਪਿੰਡ ਦੇ ਆਪਣੇ ਵੀ ਆਉਣਗੀਆਂ ਟਰਾਲੀਆਂ, ਹੋਰ ਆਉਣਗੀਆਂ, ਆ ਰਹੀਆਂ ਨੇ ਪਿੱਛੇ।
ਤੇ ਬਿਲਕੁਲ ਗਗਨ, ਦੇਖਿਆ ਜਿਕਣਾ ਇਹ ਕਹਿੰਦੇ ਨੇ ਕਿ ਵਾਰ-ਵਾਰ ਇਹੀ ਗੱਲ ਦੱਸ ਰਹੇ ਨੇ ਕਿ ਟਰਾਲੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ, ਕਿਸਾਨ ਆ ਰਹੇ ਨੇ, ਹਲਤੇ ਆਣੇ ਸ਼ੁਰੂ ਹੋਏ ਨੇ ਤੇ ਉੱਥੇ ਜੋ ਵੀ ਇਹ ਕਹਿੰਦੇ ਆ, ਤੁਸੀਂ ਦੇਖੋਗੇ ਕਿ ਕਿਸਾਨ ਕਿਸ ਤਰ੍ਹਾਂ ਟਰਾਲੀਆਂ, ਟਰੈਕਟਰ ਟਰਾਲੀਆਂ ਜਿਹੜੀਆਂ ਨੇ ਲਾਈਨ ਲੱਗੀ ਪਈ ਹੈਗੀ ਹੈ। ਇਹ ਪਿੱਛੇ ਤਿੰਨ ਕਿਲੋਮੀਟਰ ਦਾ ਏਰੀਆ, ਅੱਗੇ ਜਿਹੜਾ ਪੂਰੀਆਂ ਟਰਾਲੀਆਂ ਰਸਤਾ ਚੋਕ ਕਰ ਦਿੱਤਾ। ਦੋਨੋਂ ਸਾਈਡ ਦੇ ਇੱਕ ਰੋਡ ਜਿਹੜੀ ਹੈਗੀ ਨੈਸ਼ਨਲ ਹਾਈਵੇ ਦੇ ਇਹਨਾਂ ਨੇ ਲੱਤੀ ਹੈ ਤੇ ਉਹਦੇ ਦੋਨੇ ਪਾਸੇ ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ ਔਰ ਵਿੱਚ ਜਿਹੜਾ ਰਸਤਾ ਉਹ ਖਾਲੀ ਰੱਖਣ ਲਈ ਕਿਹਾ ਗਿਆ ਤਾਂ ਕਿ ਅਗਰ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਨੂੰ ਜਿਹੜੀ ਕੋਈ ਕੋਈ ਗੱਡੀ ਹੈ, ਕੋਈ ਐਂਬੂਲੈਂਸ ਹੈ ਜਾਂ ਕੋਈ ਹੋਰ ਜ਼ਰੂਰੀ ਸਮਾਨ ਹੈਗਾ, ਉਹਦੇ ਵਿੱਚ ਕੋਈ ਰਸਤੇ ਵਿੱਚ ਜਿਹੜੇ ਹੈਗੇ ਨਾ ਉਹ ਬਾਧਾ ਨਾ ਬਣੇ, ਇਸ ਕਰਕੇ ਰਸਤੇ ਨੂੰ ਜਿਹੜਾ ਹੈਗਾ ਉਹ ਖਾਲੀ ਕਰਕੇ ਦਿਖਾਇਆ ਗਿਆ। ਅਸੀਂ ਗੱਲ ਕਰਾਂਗੇ ਕਿ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਆ ਰਹੇ ਨੇ ਤੇ ਕੀ ਕੀ ਕਹਿੰਦੇ ਨੇ। ਹਾਂਜੀ ਭਾਜੀ, ਪੈਦਲ ਜਾ ਰਹੇ ਭਾਜੀ?
ਪੈਦਲ ਨਹੀਂ, ਟਰਾਲੀਆਂ ਆ ਰਹੀਆਂ, ਸੰਗਤਾਂ ਵਾਧੂ ਆ ਰਹੀਆਂ ਤੇ ਵਾਧੀ ਚੜ੍ਹਦੀ ਕਲਾ ਜਿਆ। ਮੋਦੀ ਸਰਕਾਰ ਸਾਡੇ ਹੱਕ ਸਾਨੂੰ ਹੱਕ ਨਹੀਂ ਦੇ ਰਹੇ।
ਕਹਿੰਦੇ ਉੱਥੇ ਤਾਂ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਬਹੁਤ ਜ਼ਿਆਦਾ।
ਵੇਖੋ ਜੀ, ਅੱਗੇ ਜਾਵਣ ਪਤਾ ਲੱਗੂ ਕੀ ਹੋ ਰਿਹਾ ਉੱਥੇ। ਉਧਰਲੇ ਪਾਸੇ ਪਾਕਿਸਤਾਨ ਦੇ ਤਾਰਾਂ ਰਹੀਆਂ, ਇਧਰਲੇ ਪਾਸੇ ਮੋਦੀ ਸਰਕਾਰ ਤਾਰਾਂ ਲਾਉਂਦੀ, ਸਾਨੂੰ ਵੱਖਰੇ ਕਰ ਦੇਣ ਫਿਰ। ਸਾਨੂੰ ਆਪਣੇ ਦੇਸ਼ ਦੇ ਵਿੱਚ ਨਹੀਂ ਵੜਨ ਦੀ ਇਜਾਜ਼ਤ ਨਹੀਂ ਹੈਗੀ ਤੇ ਅਸੀਂ ਹੋਰ ਜਾਈਏ ਕਿੱਥੇ ਫਿਰ?
ਬਿਲਕੁਲ,
ਅਸੀਂ ਸਪਰਿੰਗ ਆ, ਜਿੰਨਾ ਦੱਬੋਗੇ ਓਨਾ ਤਾਂਹ ਨੂੰ ਉੱਠਾਂਗੇ। ਆਂਸੂ ਗੈਸ ਕਿਹੜਾ ਪਹਿਲੀ ਵਾਰ ਵੇਖਣੀ ਆ? ਉਹਨਾਂ ਦਾ ਕੰਮ ਆ ਜੀ, ਉਹਨਾਂ ਕਰਨਾ, ਉਹਨਾਂ ਨੂੰ ਕਰਨ ਦਿਓ, ਅਸੀਂ ਆਪਣਾ ਕਾਰਜ ਕਰਨਾ। ਵਾਹਿਗੁਰੂ ਦੀ ਓਟ ਲੈ ਕੇ ਤੁਰੇ ਆ, ਚੜ੍ਹਦੀ ਕਲਾ ਬਸ।
ਬਿਲਕੁਲ, ਵੀ ਅਸੀਂ ਤਾਂ ਸਪਰਿੰਗ ਆ ਵੀ ਜਿੰਨਾ ਤੁਸੀਂ ਕਹਿੰਦੇ ਨੇ ਵੀ ਸਾਨੂੰ ਦਬਾਓਗੇ ਅਸੀਂ ਉਹਨਾਂ ਕੀ ਉੱਪਰ ਆਣਾ। ਤੇ ਟਰੈਕਟਰ ਦੇ ਉੱਪਰ ਹਰ ਕੋਈ ਆਪਣੀ ਇੱਛਾ ਦੇ ਅਨੁਸਾਰ ਜਿਹੜਾ ਪਹੁੰਚਿਆ। ਸਰਦਾਰ ਸਾਹਿਬ ਨੇ, ਸਰ ਕਿੱਥੋਂ ਆਏ ਹੋ ਜੀ?
ਭਿੱਖੀਵਿੰਡ ਲਾਗੋਂ।
ਭਿੱਖੀ ਪਿੰਡ ਤੋਂ ਆਏ ਨੇ ਜੀ। ਦੇਖੋ ਭਿੱਖੀ ਪਿੰਡ ਤੋਂ ਕਿੰਨੇ ਦੂਰ ਬਾਪੂ ਜੀ ਟਰੈਕਟਰ ਚਲਾ ਰਹੇ ਨੇ ਤੇ ਹੁਣ ਤਾਂ ਲਾਗੇ ਪਹੁੰਚ ਗਏ। ਹੋਰ ਕਿੰਨੇ ਕੁ ਟਰੈਕਟਰ ਆ ਰਹੇ ਆ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਤੇ ਲੱਗਦਾ ਕਿ ਅੱਗੇ ਜਾਣ ਦੇਣਗੇ ਦਿੱਲੀ ਹੁਣ?
ਜਾਣ ਦੇਣਗੇ, ਜ਼ਰੂਰ ਜ਼ਰੂਰ ਜਾਣ ਦੇਣਗੇ, ਜਾਵਾਂਗੇ, ਜ਼ਰੂਰ ਜਾਵਾਂਗੇ।
ਕਿ ਜ਼ਰੂਰ ਜਾਵਾਂਗੇ ਦਿੱਲੀ, ਕਹਿੰਦੇ ਵੀ ਦਿੱਲੀ ਜ਼ਰੂਰ ਜਾਵਾਂਗੇ। ਕੋਈ ਮਤਲਬ ਕਿ ਰਸਤੇ ਤੋਂ ਭਿੱਖੀ ਪਿੰਡ ਤੋਂ, ਮਤਲਬ ਕਿ ਅੰਮ੍ਰਿਤਸਰ ਤੋਂ ਲਾਗੇ ਤੋਂ ਆ ਰਹੇ ਨੇ, ਬਾਰਡਰ ਦੇ ਏਰੀਏ ਤੋਂ ਆ ਰਹੇ ਨੇ ਤੇ ਸਾਰਿਆਂ ਦਾ ਇਹੀ ਕਹਿਣਾ ਹੈਗਾ ਕਿ ਬਜ਼ੁਰਗ ਜਿਹੜੇ ਗੱਡੀ ਦੇਖੋ ਬੈਠੇ ਦਿਖਾਈ ਦਿੰਦੇ ਨੇ, ਬਜ਼ੁਰਗ ਨੇ ਇਹ ਦੇਖੋ, ਇਹ ਸਾਰੇ ਜਿਹੜੇ ਨੇ ਉਸ ਵਾਸਤੇ ਆਏ ਨੇ ਕਿ ਸਾਡੀਆਂ ਮੰਗਾਂ ਨੇ, ਜ਼ਿਮੀਂਦਾਰ ਨੇ, ਕਿਸਾਨ ਨੇ, ਖੇਤ ਮਜ਼ਦੂਰ, ਖੇਤੀ 'ਚ ਕੰਮ ਕਰਨ ਵਾਲੇ ਮਜ਼ਦੂਰ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਰਾ ਜਿਹੜਾ ਦੇਸ਼ ਹੈਗਾ ਉਹ ਜਿਹੜਾ ਹੈਗਾ ਖੇਤੀ ਪ੍ਰਧਾਨ ਦੇਸ਼ ਹੈ, ਇਸ ਵਾਸਤੇ ਜੋ ਵੀ ਤੁਸੀਂ ਕਾਰਵਾਈ ਕਰਨੀ ਹੈਗੀ ਹੈ ਉਹ ਸਾਡੇ ਨਾਲ ਜਿਹੜੀ ਹੈਗੀ ਹੈ ਤੁਸੀਂ ਨਾ ਕਰੋ, ਜਿਹੜੇ ਨਿਯਮ ਕਾਨੂੰਨ ਨੇ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਮੰਗਿਆ ਜਾਵੇ। ਤੇ ਕਿੱਥੋਂ ਆਏ ਭਾਜੀ?
ਤਰਨਤਾਰਨ ਜ਼ਿਲ੍ਹੇ ਤੋਂ ਜੀ, ਤਰਨਤਾਰਨ ਜ਼ਿਲ੍ਹੇ ਤੋਂ।
ਤਰਨ ਤਾਰਨ ਤੋਂ ਆਏ ਹੈਗੇ ਆ ਤੇ ਪਹੁੰਚ ਗਏ ਆ।
ਹਾਂਜੀ, ਪਹੁੰਚ ਗਏ ਨੇ।
ਤੇ ਅੱਗੇ ਜਾਓਗੇ, ਕਹਿੰਦੇ ਬਹੁਤ ਜ਼ਿਆਦਾ ਬੈਰੀਕੇਡ ਲੱਗੇ ਹੋਏ ਨੇ।
ਬੜੇ ਜ਼ੋਰ ਬਹੁਤ ਜਾਵਾਂਗੇ ਦਿੱਲੀ, ਆਪਣੇ ਮਸਲੇ msp ਦੀ ਗਰੰਟੀ ਕਾਨੂੰਨ ਬਣਵਾ ਕੇ ਸਾਰੇ ਆਵਾਂਗੇ ਜੀ।
ਅੱਛਾ, ਦਿੱਲੀ ਦੇ ਜਿਹੜੇ ਮਸਲੇ ਆ ਉਹ ਹੱਲ ਕਰਵਾ ਕੇ ਆਵਾਂਗੇ, ਇਹ ਕਿਹਾ ਜਾ ਰਿਹਾ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਜ਼ਿਲ੍ਹੇ ਤੋਂ ਫੌਜਾਂ ਬਹੁਤ ਚੱਲੀਆਂ ਏ ਤੇ ਜਿਹੜੇ ਰਹਿੰਦੇ ਮਸਲੇ ਹੱਲ, ਜਿਹੜਾ ਮੋਦੀ ਨੇ ਕਾਲੇ ਕਾਨੂੰਨ ਪਹਿਲੋਂ ਕਰਕੇ ਆਂਦੇ।
ਕਦ ਤੋਂ ਕਦ ਚੱਲੇ ਸੀਗੇ ਤਰਨ ਤਾਰਨ ਤੋਂ?
ਪਰਸੋਂ ਦੇ ਚੱਲੇ ਆ ਜੀ, ਪਰਸੋਂ ਚੱਲੇ ਆ, ਦੋ ਦਿਨ ਪਹਿਲਾਂ ਚੱਲੇ ਆ ਜੀ।
ਦੋ ਦਿਨ ਪਹਿਲਾਂ ਚੱਲੇ ਹੋਏ ਆ।
ਜਾਨਾਂ ਵੀ ਜਾਣਗੀਆਂ ਤੇ ਜਾਣ ਦੇਣੀਆਂ ਏ, ਜ਼ਮੀਨਾਂ ਨਹੀਂ ਜਾਣ ਦੇਣੀਆਂ।
ਬਲਕਿ ਬਿਲਕੁਲ ਗਗਨ ਦੇਖੋ ਤੁਹਾਡੇ ਸਾਹਮਣੇ ਆ, ਜਾਨਾਂ ਜਾਣਗੀਆਂ, ਜ਼ਮੀਨਾਂ ਜਾਣਗੀਆਂ, ਜਾਨ ਦੇਣੀਆਂ ਨੇ। ਕਹਿੰਦੇ ਅਸੀਂ ਜਾ ਰਹੇ ਹਾਂ ਤੇ ਜ਼ਮੀਨਾਂ ਨਹੀਂ ਜਾਣ ਦੇਣੀਆਂ, ਜਾਨਾਂ ਜਾਣਗੀਆਂ, ਜਾਣ ਦਿੰਦੇ ਆ। ਤੇ ਟਰੈਕਟਰ ਦੇਖੋ ਤੁਸੀਂ ਲਗਾਇਆ ਉਹਨਾਂ ਨੇ, ਪੋਸਟਰ ਲਗਾਏ ਨੇ, ਬਾਬਾ ਦੀਪ ਸਿੰਘ ਉਹਨਾਂ ਦੇ ਪੋਸਟਰ ਲਗਾਏ ਨੇ, ਸਮਾਨ ਸਾਰਾ ਪਿੱਛੇ ਰੱਖਿਆ ਹੋਇਆ, ਹਰ ਕੋਈ ਜੋ ਹੈ ਆਪਣੇ ਸਮਾਨ ਨਾਲ ਹੈ। ਇਸ ਟਾਈਮ ਜਿਹੜੇ ਕਿਸਾਨ ਨੇ ਉਹ ਬਾਹਰ ਘੁੰਮ ਰਹੇ ਨੇ ਤੇ ਇਹ ਵੀ ਬਜ਼ੁਰਗ ਆਏ ਨੇ। ਬਾਬਾ ਜੀ ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ ਆਏ ਆ ਜੀ, ਦਿੱਲੀ ਜਾ ਰਹੇ ਆ। ਦਿੱਲੀ ਕੂਚ ਦਾ ਐਲਾਨ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਉਹ ਕਹਿੰਦੇ ਵੀ ਇੱਥੇ ਸੰਭੂ ਬਾਰਡਰ ਦੇ ਉੱਪਰ ਇਹਦਾ ਨਾਕਾ ਲਾਤਾ, ਕਹਿੰਦੇ ਜਾਣ ਨਹੀਂ ਦੇਣਾ,
ਨਾਕਾ ਲਾਤਾ, ਨਾਕੇ ਤੋੜ ਕੇ ਜਾਵਾਂਗੇ। ਅਸੀਂ ਐਲਾਨ ਕੀਤਾ ਆ, ਸਾਡੀਆਂ ਮੰਗਾਂ ਮਸਲੇ ਹੱਲ ਕਰੇ, ਅਸੀਂ ਘਰ ਨੂੰ ਮੁੜ ਜਾਂਦੇ ਆ।
ਮਸਲਾ ਹੱਲ ਹੋਣਾ ਚਾਹੀਦਾ।
ਹਾਂਜੀ, ਮਸਲਾ ਹੱਲ ਹੋਣਾ ਚਾਹੀਦਾ।
ਬਿਲਕੁਲ ਮਸਲਾ ਹੱਲ ਹੋਣ ਦੀ ਗੱਲ ਹੈਗੀ ਹੈ, ਉਹਦੇ ਵਾਸਤੇ ਜਾ ਰਹੇ ਨੇ।
ਤਾਂ ਕਿਸਾਨ ਲਗਾਤਾਰ ਅੱਗੇ ਵਧੇ ਰਹੇ ਨੇ ਔਰ ਹਮ।
ਮਤਲਬ ਕਿ ਇਸ ਤਰ੍ਹਾਂ ਦੇ ਹਰ ਤੁਸੀਂ ਦੇਖੋਗੇ ਨੌਜਵਾਨ ਨੇ, ਬਜ਼ੁਰਗ ਨੇ, ਲੇਡੀਜ਼ ਜਾ ਰਹੀਆਂ ਨੇ, ਬੀਬੀਆਂ ਜਾ ਰਹੀਆਂ ਨੇ, ਗੱਡੀਆਂ 'ਚ ਬੈਠੀਆਂ ਨੇ। ਹਰ ਕੋਈ ਜਿਹੜੀ ਇਹ ਮੰਗ ਇੱਕ ਹੀ ਹੈਗੀ ਹੈ ਕਿ ਜਿਹੜੀ ਸਾਡੀ ਮੰਗਾਂ ਨੇ ਉਹਨਾਂ ਨੂੰ ਜਿਹੜਾ ਪੂਰਾ ਨਹੀਂ ਕੀਤਾ ਗਿਆ ਹੈਗਾ। ਬਜ਼ੁਰਗ ਮਾਤਾ ਦੇਖੋ ਬੈਠੀਆਂ ਨੇ, ਇਹ ਵੀ ਜਿਹੜੀਆਂ ਜਾ ਰਹੀਆਂ ਨੇ। ਤੇ ਮਾਤਾ ਜੀ ਕਿੱਥੋਂ ਆਏ ਆ ਜੀ?
ਕੋਟਲਾ ਗੁੱਜਰਾਂ ਤੋਂ, ਅੰਮ੍ਰਿਤਸਰ ਜ਼ਿਲ੍ਹਾ ਕੋਟਲਾ ਗੁੱਜਰਾਂ।
ਧਰਨੇ ਸ਼ਾਮਲ ਹੋਣ ਵਾਸਤੇ ਤੁਸੀਂ ਵੀ ਆ ਗਏ?
ਹਾਂਜੀ ਹਾਂਜੀ, ਧਰਨੇ ਸ਼ਾਮ ਨੂੰ ਜੇ ਮੋਦੀ ਨੇ ਕੀਤਾ ਤੇ ਆ ਗਏ।
ਆਹੋ, ਉਹਨੇ ਸੱਦਿਆ ਤੇ
ਸਾਨੂੰ ਮੋਦੀ ਨੇ ਸੱਦਿਆ ਤੇ ਆਏ, ਮੋਦੀ ਦੀ ਬਰਾਤੇ ਆਏ ਅਸੀਂ।
ਮੋਦੀ ਦੀ ਬਰਾਤ ਤੇ ਆਏ ਆ,
ਜਦੋਂ ਉਹਨੇ ਸੱਦਿਆ ਤੇ ਆਪਾਂ ਆਉਣਾ ਹੀ ਆ। ਫਿਰ ਤੁਸੀਂ ਆਪ ਸਿਆਣੇ ਜੇ ਹੈ, ਨਸ਼ਿਆਂ ਦੇ ਬ- ਬੱਚੇ ਜਿਹੜੇ ਨਸ਼ਿਆਂ ਦੇ ਲੱਗ ਗਏ, ਉਹਨਾਂ ਕਾ ਗੱਦੀ ਕਿਹੜੇ ਪਾਇਆ। ਉਦੋਂ ਤੋਂ ਬਾਅਦ ਅਸੀਂ ਫਿਰ ਵੇਖੋ ਤੁਹਾਨੂੰ ਵੇਖ ਜਦੋਂ ਨਹੀਂ ਉਹਨੇ ਕੋਈ ਸੁਣਾਈ ਸਾਡੀ ਸੁਣ।
ਬਲਕਿ ਮੋਦੀ ਦੀ ਬਰਾਤ ਅੱਜ ਹੀ ਆਏ।
ਹਾਂਜੀ ਹਾਂਜੀ, ਮੋਦੀ ਦੀ ਬਰਾਤ ਆਈ ਹੈ, ਫਿਰ ਉਹਨੂੰ ਆਈ ਵਿਆਹ ਕੇ ਲਿਆਉਣੇ ਆ ਕਿਸੇ ਨੂੰ ਉੱਥੋਂ ਦੀ ਕੁੜੀ ਕੜੀ ਕੋਈ ਵੇਖ ਕੇ।
ਉਹਨੇ ਨਾ ਚੱਜ ਨਾਲ ਬਹਿਣਾ ਤੇ ਨਾ ਦੂਜੇ ਨੂੰ ਕਿਸੇ ਨੂੰ ਬਹਿਣ ਦਿੰਦੇ ਆ। ਸਹਿ ਸਲਾਮਤ ਸਾਡੇ ਨਾਲ ਅੱਜ ਸਹਿਮਤੀ ਹੋ ਜਾਏ ਤੇ ਆਪਾਂ ਇੱਥੋਂ ਮੁੜ। ਨਸ਼ੇ ਬੰਦ ਨਹੀਂ ਕਰਦੇ, ਧੀਆਂ ਪੁੱਤ ਨਸ਼ਿਆਂ ਦੇ ਵਿੱਚ ਸਾਡੇ ਰੁੜ ਗਏ, ਜ਼ਮੀਨਾਂ ਚਲ ਗਈਆਂ ਹੈ।
ਕੀ ਕਹਿੰਦੇ ਨੇ?
ਹਾਂਜੀ, ਮੈਂ ਕਿਹਾ ਵੀ ਗੱਲ ਕਰ ਲਓ ਜੇ ਕਰਨੀ ਕੋਈ।
ਬਲਕਿ ਦੇਖੋ ਬੀਬੀਆਂ ਵੀ ਜਿਹੜੀਆਂ ਨੇ ਬੈਠੀਆਂ ਨੇ, ਬਿਲਕੁਲ ਇਤਮਿਨਾਨ ਨਾਲ ਹੈਗੇ, ਅਸੀਂ ਜਾਣਾ ਹੈ ਦਿੱਲੀ, ਦਿੱਲੀ ਜਾਣ ਵਾਸਤੇ ਆ। ਕਹਿੰਦੇ ਮੋਦੀ ਨੇ ਬੁਲਾਇਆ ਸੀ, ਮੋਦੀ ਦੀ ਬਰਾਤ ਜਾ ਰਹੇ ਆ। ਇਹ ਕਹਿੰਦੇ ਨੇ ਜਿਹੜਾ ਪੰਜਾਬ 'ਚ ਕਿਹਾ ਜਾਂਦਾ ਹੈਗਾ ਵੀ ਸਾਨੂੰ ਉਹਨੇ ਬੁਲਾਇਆ ਤੇ ਅਸੀਂ ਇੱਥੇ ਜਾ ਰਹੇ ਹਾਂ। ਤੇ।